ਸ਼ਹਿਰ ਵਿੱਚ ਆਟੋ ਚਾਲਕਾਂ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਵਿਵਾਦ ਗਹਿਰੌਣ ਦੇ ਆਸਾਰ ਬਣ ਗਏ ਹਨ ਬੀਤੇ ਦਿਨ ਇੱਕ ਗੁੱਟ ਨੇ ਸਰਬਸੰਮਤੀ ਨਾਲ ਚੋਣ ਕਰਕੇ ਜਸਪਾਲ ਸਿੰਘ ਬੱਬੇ ਹਾਲੀ ਨੂੰ ਪ੍ਰਧਾਨ ਬਣਾਉਣ ਦਾ ਦਾਵਾ ਕਰ ਦਿੱਤਾ ਪਰ ਕੁਝ ਦਿਨ ਬਾਅਦ ਹੀ ਸਾਬਕਾ ਪ੍ਰਧਾਨ ਕਸ਼ਮੀਰ ਸਿੰਘ ਚੌਰ ਕੈਂਬਰੇ ਦੇ ਸਾਹਮਣੇ ਆ ਗਏ ਅਤੇ ਸੂਤਕ ਕੇਸ਼ਾਇਤੇ ਰਾਜਨੀਤਿਕ ਦਖਲਅੰਦਾਜ਼ੀ ਨਾਲ ਕੀਤੀ ਗਈ ਕਾਰਵਾਈ ਕਰਾਰ ਦਿੱਤਾ। ਉਹਨਾਂ ਕਹੇ ਕਿ ਨਵੇਂ ਬਣੇ ਪ੍ਰਧਾਨ ਦੀ ਯੂਨੀਅਨ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਜਦਕਿ ਉਹਨਾਂ ਦੀ ਯੂਨੀਅਨ ਰਜਿਸਟਰਡ ਹੈ। ਉਹਨਾਂ ਮੰਗ ਕੀਤੀ ਹੈ ਕਿ ਯੂਨੀਅਨ ਦੀ ਚੋਣ ਕਰਵਾਈ ਜਾਵੇ। ਦੂਜੇ ਪਾਸੇ ਨਵੇਂ ਬਣੇ ਪ੍ਰਧਾਨ ਜਸਪਾਲ ਸਿੰਘ ਬੱਬੇਹਾਲੀ ਨੇ ਕਿਹਾ ਕਿ ਸਾਬਕਾ ਪ੍ਰਧਾਨ ਨੂੰ ਆਟੋ ਚਾਲਕਾਂ ਵੱਲੋਂ ਮੀਟਿੰਗ ਵਿੱਚ ਬੁਲਾਇਆ ਗਿਆ ਸੀ ਪਰ ਉਹ ਸਰਬਸੰਮਤੀ ਨਾਲ ਪ੍ਰਧਾਨਗੀ ਦੀ ਚੋਣ ਲਈ ਤਿਆਰ ਨਹੀਂ ਸਨ ਜਦਕਿ ਯੂਨੀਅਨ ਦੇ ਮੈਂਬਰ ਸਰਬਸੰਮਤੀ ਨਾਲ ਪ੍ਰਧਾਨ ਚੁਣਨਾ ਚਾਹੁੰਦੇ ਸਨ ਇਸ ਲਈ ਸਾਬਕਾ ਪ੍ਰਧਾਨ ਦੀ ਗੈਰ ਮੌਜੂਦਗੀ ਵਿੱਚ ਸਰਬਸੰਮਤੀ ਨਾਲ ਮੈਨੂੰ ਪ੍ਰਧਾਨ ਚੁਣ ਲਿਆ ਗਿਆ ਜਿੱਥੋਂ ਤੱਕ ਰਜਿਸਟ੍ਰੇਸ਼ਨ ਦੀ ਗੱਲ ਹੈ ਜਲਦੀ ਉਹ ਯੂਨੀਅਨ ਰਜਿਸਟਰ ਕਰਵਾ ਲੈਣਗੇ ਮੇਰਾ ਨਾਮ ਜਸਪਾਲ ਸਿੰਘ ਬੱਬੇ ਵਾਲੀ ਨਾ ਇਥੋਂ ਆਟੋ ਜੁਨੀਆ ਦਾ ਦਸਪੁਰ ਦਾ ਪ੍ਰਧਾਨ ਹਾਂ ਕਸ਼ਮੀਰੀ ਜੀ ਦਾ ਕਹਿਣਾ ਗਿਆ ਵੀ ਜਿਹੜਾ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਉਹ ਵੋਟਾਂ ਰਾਹੀਂ ਬਣਾਉਣਾ ਚਾਹੀਦਾ ਇਹ ਏਦਾਂ ਬਣਾ ਦਿੱਤਾ ਗਿਆ ਵਾ ਉਹਨਾਂ ਨੇ ਉਹਨਾਂ ਨੇ ਕਿਹਾ ਸਰ ਇੱਥੇ ਜਦੋਂ ਇਕੱਠ ਹੋਇਆ ਸਾਰੀ ਜੁਨੀਅਨ ਦਾ ਸਾਰੀ ਜੁਨੀਅਨ ਨੇ ਮਿਲ ਕੇ ਮੈਨੂੰ ਪ੍ਰਧਾਨ ਬਣਾਇਆ ਠੀਕ ਆ ਜੀ ਪ੍ਰਧਾਨ ਬਣਨ ਤੋਂ ਪਹਿਲਾਂ ਸਾਡਾ ਕੋਈ ਸਾਥੀ ਸੀ ਉਹਨਾਂ ਨੇ ਆਣ ਕੇ ਸਰਦਾਰ ਕਸ਼ਮੀਰੀ ਜੀ ਨੂੰ ਕਿਹਾ ਕਿ ਤੁਸੀਂ ਆ ਜਾਓ ਕਿਉਂਕਿ ਜੁਨੀਅਨ ਸਾਰੀ ਉਹਦੇ ਹਾਲਾ ਪਰ ਇਹ ਕਹਿੰਦਾ ਵੀ ਨਹੀਂ ਮੈਂ ਇਲੈਕਸ਼ਨ ਕਰਾਉਣੀ ਹੈ ਉਸ ਬੰਦੇ ਨੇ ਇਹਨੂੰ ਕਿਹਾ ਵੀ ਚਲੋ ਜੇ ਇਲੈਕਸ਼ਨ ਕਰਾਉਣਾ ਤਾਂ ਤੁਸੀਂ ਆਪਣੇ ਬੰਦੇ ਆਪਣੇ ਹਾਲ ਕਰ ਲਓ ਉਹਦੇ ਉਹਦੇ ਹਾਲ ਚੱਲ ਜਾਂਦੇ ਤੇ ਆਪਣਾ ਪ੍ਰਧਾਨ ਚਣ ਲੋ ਇਹ ਕਹਿੰਦੇ ਨਹੀਂ ਜੀ ਅਸੀਂ ਵੋਟਾਂ ਹੀ ਪਾਉਣੀਆਂ ਨੇ ਅਸੀਂ ਇਦਾਂ ਨਹੀਂ ਕਰਨਾ ਤੇ ਉਹ ਕਹਿੰਦੇ ਵੀ ਵੋਟਾਂ ਤੇ ਪੈ ਨਹੀਂ ਸਕਦੇ ਆ ਇਸ ਕਰਕੇ ਉਹਨਾਂ ਨੇ ਅਨੁਸਰਵਸੰਤੀ ਨਾਲ ਸਾਰੀ ਯੂਨੀਅਨ ਦੇ ਪ੍ਰਧਾਨ ਬਣਾ ਪਰ ਉਹ ਕਹਿੰਦੇ ਵੀ ਜਿਹੜੇ ਜਿਹੜੀ ਟੋਟਲੀ ਟੋਟਲੀ ਲਈ ਮੈਂ ਤਾਂ ਦੇ ਪ੍ਰਧਾਨ ਕੀਤੀ ਹੈ ਮਤਲਬ ਕਾਗਜ਼ੀ ਵੀ ਹੈਗੇ ਆ ਪਰ ਉਹ ਕਹਿੰਦੇ ਵੀ ਕਿੰਨੇ ਕੋਲ ਕਾਗਜ਼ੀ ਵੀ ਨਹੀਂ ਆ ਕਿੱਦੇ ਪ੍ਰਧਾਨ ਬਣਾ ਦਿੱਤੇਗੇ ਸਰਦਾਰ ਜੀ ਮੇਰੀ ਇੱਕ ਗੱਲ ਆ ਜੀ ਵੇਖੋ ਕੋਈ ਵੀ ਮਾਂ ਦੇ ਪੇਟ ਚੋਂ ਜਨਮ ਲੈਂਦਾ ਜਿਹੜਾ ਤੁਰ ਨਹੀਂ ਸਕਦਾ ਵੀ ਜਦੋਂ ਆਪਾਂ ਇੱਥੇ ਬੈਠਾਂਗੇ ਅਹੀ 20 ਤਰੀਕ ਤੱਕ ਜਿਹੜੀ ਆਡੀ ਯੂਨੀਅਨ ਦੀ ਹੈਗੀ ਨਾ ਰਜਿਸਟ੍ਰੇਸ਼ਨ ਉਹ ਇੱਥੇ ਆ ਜੇ ਜਿਹੜਾ ਮਰਜ਼ੀ ਬਣਾ ਕੇ ਆਡੀ ਰਜਿਸਟ੍ਰੇਸ਼ਨ ਵੇਖ ਸਕਦਾ ਵਾ ਇਹਨਾਂ ਨੇ ਇੰਨਾ ਚਿਰ ਇੱਥੇ ਪ੍ਰਧਾਨਗੀ ਕੀਤੀ ਆ ਇਹਨਾਂ ਕੋ ਕੁਛ ਨਹੀਂ ਸੀ ਹੈਗਾ ਹੁਣ ਇਹਨਾਂ ਨੇ ਅਟੈਚ ਕਰਾਈ ਬਟਾਲੇ ਨਾਲ ਪਹਿਲਾਂ ਇਹਨਾਂ ਦੇ ਕੋਲ ਕੁਛ ਨਹੀਂ ਸੀ ਹੈਗਾ ਤੁਹਾਨੂੰ ਕਿ ਲੱਗਦਾ ਜਿਹੜਾ ਬਣਾਇਆ ਗਿਆ ਤਾਂ ਲੋਕ ਸਰਲ ਰਲ ਕੇ ਬਣਾਇਆ ਗਿਆ ਬਿਲਕੁਲ ਜੀ ਜਿਹੜੀ ਆਡੀ ਯੂਨੀਅਨ ਆ ਧਾਰੀਵਾਲ ਗਰਦਾਸਪੁਰ ਵਾਲੇ ਜਿਹੜੇ ਜਿੰਨੇ ਆਟੋ ਡਰਾਈਵਰ ਮਾਲਕ ਜਿੰਨੇ ਵੀ ਆ ਇਹਨਾਂ ਸਾਰਿਆਂ ਮੇਰੇ ਵੀਰਾਂ ਨੇ ਮੈਨੂੰ ਕੱਲੇ ਨੂੰ ਕਿ ਹੈ ਸਪੈਸ਼ਲ ਇਨਵਾਈਟ ਕਰਕੇ ਮੈਨੂੰ ਪ੍ਰਧਾਨ ਬਣਾਇਆ ਸਰਪੰਤੀ ਨਾਲ ਮੇਰਾ ਨਾਮ ਕਸ਼ਮੀਰ ਸਿੰਘ ਵਾਸੀ ਝਾਹਰ ਸਾਡੇ ਆਟੋ ਜੁਨੀਆ ਦਾ ਨਾਮ ਡੀ ਗੁਰਦਾਸਪੁਰ ਪੈਸੇਂਜਰ ਵੈਨ ਐਸੋਸੀਏਸ਼ਨ ਰਜਿਸਟਰਡ ਨੰਬਰ ਡੀ ਆਈ ਸੀ ਬੀ ਟ ਐਲ 36 ਆਫ 2224 2225 ਇਹਦੇ ਵਿੱਚ ਸਰ ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਤਕਰੀਬਨ 24-25 ਸਾਲ ਤੋਂ ਇੱਥੇ ਆਟੋ ਜੁਨੀਆ ਦਾ ਮੈਂ ਪ੍ਰਧਾਨ ਐ ਮੈਂ ਬਕਾਇਦਾ ਇਲੈਕਸ਼ਨ ਲੜ ਕੇ ਜੁਨੀਆ ਦਾ ਪ੍ਰਧਾਨ ਬਣਿਆ ਸੀ ਜੋ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਜੇ ਤੱਕ ਕਰ ਰਿਹਾ ਹਾਂ ਅਜੇ ਤੱਕ ਮੇਰੇ ਤੇ ਕੋਈ ਅਸੋਜਾ ਦਾਗ ਨਹੀਂ ਹੈ ਦਿਲ ਲਕ ਡੰਡਰੋਲ ਹੈ ਕੋਈ ਮੇਰੇ ਤੇ ਕੋਈ ਦਾਗ ਨਹੀਂ ਹੈ ਕਿਸੇ ਦਾ ਵੀ ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਤੱਕੇਸ਼ਾਈ ਹੋਈ ਆ ਉਹ ਤੱਕੇਸ਼ਾਈ ਇਹ ਆ ਸਰ ਗੁੰਡਾਗਰਦੀ ਕੀਤੀ ਗਈ ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ ਸਾਰੀ ਸਰਕਾਰੀ ਸ਼ਹਿਰ ਦੇ ਉੱਤੇ ਹੋਇਆ ਔਰ ਮੈਂ ਪ੍ਰਸ਼ਾਸਨ ਨੂੰ ਹੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ ਹਾਰ ਜਿੱਤ ਬਣੀ ਆ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਹਾਰ ਜਾਗਾ ਮੈਂ ਜੁਨੀਆ ਦੀ ਪ੍ਰਧਾਨਗੀ ਤੋਂ ਅਸਿਫਾ ਦੇ ਦਾਂਗਾ मगर वो काम नहीं होया होया सर ये काम होम हो बंद बिला के काफ़ी बंदे बारो आए जिन्हें गुंडागर्दी की इतने रज के और अपने आप ही प्रधान उन्होंने चुन लिया और अपने आप ही हार पा लिया और इतना नजायज़ नारेबाजी की गई नजायज मेरी शान बरखरा बोलिया गया और ये जो भी हो रहा यह सरासर गलत है ਇਹ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਮੈਂ ਜੁਨੀਆ ਦਾ ਪ੍ਰਧਾਨ ਹ ਮੇਰੇ ਕੋਲ ਜੁਨੀਆ ਰਜਿਸਟਰਡ ਹੈ ਮੇਰੀ ਇਲੈਕਸ਼ਨ ਕਰਾਈ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ ਇਹਨਾਂ ਦੀ ਸਰ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਇਹ ਕੋਈ ਇਹਨਾਂ ਦੀ ਜੁਨੀਆ ਦੀ ਮਾਨਤਾ ਨਹੀਂ ਹੈ ਮੇਰੇ ਕੋਲ ਮਾਨਤਾ ਪੂਰੀ ਹੈ ਇਹਨਾਂ ਕੋਈ ਮਾਨਤਾ ਨਹੀਂ ਹੈ ਇਹਨਾਂ ਸਿਰਫ ਇੱਕ ਗੁੰਡਾਗਰਦੀ ਕਰਕੇ ਆਹ ਕੰਮ ਅੱਜ ਮੇਰੇ ਨਾਲ ਕੀਤਾ ਔਰ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ ਪਰ ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਲੜਾਈ ਝਗੜਾ ਕਰਨ ਦਾ ਬਗਾਰ ਬਾਹਰੋਂ ਬੰਦੇ ਲਿਆਂਦੇ ਜਿਹੜੇ ਜੁਨੀਅਨ ਦੇ ਮੈਂਬਰ ਇੱਥੇ ਹੈਗੇ ਸੀ ਜਿਹੜੇ ਜੁਨੀਅਨ ਦੇ ਡਰਾਈਵਰ ਮੈਂਬਰ ਜਾਂ ਮਾਲਕ ਚੱਲਦੇ ਸੀ ਉਹ ਵੀ ਬੰਦੇ ਹੈਗੇ ਸੀ ਪਰ ਇਹਨਾਂ ਬਾਹਰੋਂ ਆਣ ਕੇ ਧੱਕੇਸ਼ਾਹੀ ਕਰਕੇ ਆਪਣੇ ਆਪ ਹੀ ਪ੍ਰਧਾਨ ਬਣਾ ਕੇ ਆਪਣੇ ਆਪ ਹੀ ਹਾਰ ਪਾ ਕੇ ਆਪਣੇ ਆਪ ਹੀ ਨਾਰੇ ਬਾਜੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੈਟਵਰਕ